ਇੱਕ ਪਿਛਲੇ ਦਿਨੀ ਫਿਰੋਜ਼ਪੁਰ ਡਿਸਟ੍ਰਿਕਟ ਦੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਤੇ ਇੱਕ ਵਿਸ਼ਾਲ ਨਾਂ ਦਾ ਮੁੰਡਾ ਸੀਗਾ ਉਹਦੀ ਕੁੱਟਮਾਰ ਕੀਤੀ ਗਈ ਇੱਕੋ ਇੱਕ ਡਰੱਗ ਸਮਗਲਰ ਸੀਗੇ ਜਿਨ੍ਹਾਂ ਦੇ ਉੱਤੇ ਕਾਫੀ ਮੁਕੱਦਮੇ ਵੀ ਦਰਜ ਆ ਔਰ ਉਹਨਾਂ ਨੇ ਇਸ ਕਰਕੇ ਦੀ ਕੁੱਟਮਾਰ ਕੀਤੀ ਕਿਉਂਕਿ ਇਹ ਉਹਨਾਂ ਨੂੰ ਐ ਲੱਗਾ ਵੀ ਇਹ ਪੁਲਿਸ ਮਦਾਦੀ ਹੈਗਾ ਔਰ ਪੁਲਿਸ ਨੂੰ ਉਹ ਨਸ਼ਿਆਂ ਦੇ ਖਿਲਾਫ ਇਨਫੋਰਮੇਸ਼ਨ ਦਿੰਦਾ ਵੀ ਕਿੱਥੇ ਵਿਕਦੇ ਆ ਕਿਹੜਾ ਕਿਹੜਾ ਵੇਚਦਾ ਸੋ ਉਹਦੇ ਚ ਇਹਨਾਂ ਨੇ ਬਦਮਾਸ਼ੀ ਕੀਤੀ ਸੀਗੀ ਔਰ ਉਹਦੇ ਚ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਕੇ ਜਿਹੜੀ ਫਿਰੋਜ਼ਪੁਰ ਪੁਲਿਸ ਆ ਉਹਨਾਂ ਨੇ ਜਿਹੜਾ ਹੈਗਾ ਵਾ ਐਸਐਸਪੀ ਪੁਪੇਦਰ ਸਿੰਘ ਐਸਐਸਪੀ ਫਿਰੋਜ਼ਪੁਰ ਉਹਨਾਂ ਦੀ ਲੀਡਰਸ਼ਿਪ ਥੱਲੇ ਤੁਰੰਤ ਕਾਰਵਾਈ ਕਰਕੇ ਇੱਕ ਜਿਹੜਾ ਮੁਲਜ਼ਮਾ ਹਨੀ ਨਾਂ ਦਾ ਉਹਨੂੰ ਗ੍ਰਿਫਤਾਰ ਕੀਤਾ ਔਰ ਉਹਦੇ ਤੇ ਪਹਿਲਾਂ ਵੀ 7 ਮੁਕਦਮੇ ਚੱਲਦੇ ਆ ਜਿਹਦੇ ਵਿੱਚ ਐਨਡੀਪੀ ਐਸੈਕਟ ਦੇ ਵੀ ਕਾਫੀ ਮੁਕਦਮੇ ਹੈਗੇ ਆ ਤੇ 379 ਬੀ ਦੇ ਵੀ ਮੁਕਦਮੇ ਆ ਮੋਹਾਲੀ ਚ ਵੀ ਮੁਕਦਮੇ ਆ ਏਐਨਟੀਐਫ ਚ ਵੀ ਮੁਕਦਮੇ ਦਰਜ ਆ ਫਰੋਜਪੁਰ ਜ਼ਿਲ੍ਹੇ ਚ ਵੀ ਹੈਗੇ ਆ ਸੋ ਇਹ ਬੜਾ ਹਾਰਡ ਕੋਰ ਕ੍ਰਿਮੀਨਲ ਆਦਮੀ ਆ ਜਿਹਨੂੰ ਫੜਿਆ ਗਿਆ ਔਰ ਇਹਨੂੰ ਚੰਦ ਘੰਟਿਆਂ ਜੀ ਅਰੈਸਟ ਕੀਤਾ ਗਿਆ ਉਹਦੇ ਵਾਸਤੇ ਆਈਟੀ ਰਾਈ ਜਿਹੜੀਆਂ ਹੈਗੇ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ ਹਿਊਮਨੈਂਟ ਦੇ ਰਾਈ ਵੀ ਜਿਹੜਾ ਹੈਗਾ ਵਾ ਇਨਫੋਰਮੇਸ਼ਨ ਡਿਵੈਲਪ ਕਰਕੇ ਇਹਨੂੰ ਦਪੋਚਿਆ ਗਿਆ ਔਰ ਜਦੋਂ ਇਹਨੂੰ ਰੈਸਟ ਕੀਤਾ ਇਹ ਭੱਜਣ ਲੱਗਾ ਪੁਲਿਸ ਪਾਰਟੀ ਨੂੰ ਚੇਸ ਕਰਕੇ ਤੇ ਦੌੜਨ ਲੱਗਾ ਤੇ ਨੇ ਜਦੋਂ ਉੱਥੋਂ ਛਾਲ ਮਾਰੀ ਆ ਇੱਕ ਕੋਠੇ ਤੋਂ ਤੇ ਇਹਦਾ ਇੱਕ ਜਿਹੜਾ ਗਿੱਟਾ ਫ੍ਰੈਕਚਰ ਹੋਇਆ ਬਾਕੀ ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ਡ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ ਵਿਸ਼ਾਲ ਮਨੀ ਟੋਨੀ ਤੇ ਕਰਨ ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਇਹਨਾਂ ਨੂੰ ਜਲਦ ਜਿਹੜਾ ਹੈਗਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਮੇਰੀ ਇਹ اپیل ਆ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਇਹੋ ਜੇ ਗੰਦ ਵਿੱਚ ਫਸੇ ਆ ਵੀ ਉਹ ਆਪਣੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਇਹੋ ਜੀਆਂ ਬਦਮਾਸ਼ੀਆਂ ਤੋਂ ਜਿਹੜਾ ਹੈਗਾ ਔਰ ਡਰਗ ਕਰਕੇ ਤੰਦੇ ਤੋਂ ਬਾਹਰ ਕੱਢ ਲੈਣ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਸਖਤੀ ਕਰਾਂਗੇ ਔਰ ਜਿਹੜਾ ਵੀ ਇਹੋ ਜਿਹਾ ਕੋਈ ਬਦਮਾਸ਼ੀ ਕਰਦਾ ਦਿਖਿਆ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਔਰ ਉਹਨੂੰ ਇਹੋ ਜਿਹਾ ਮਲੋ ਦੇ ਖਿਲਾਫ ਐਕਸ਼ਨ ਹੋਊਗਾ ਪਿਓ ਦੀਆਂ ਜਿਹੜੀਆਂ ਅਗਲੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ ਵੀ ਪੁਲਿਸ ਨੇ ਸਾਡੇ ਦੇ ਕੋਈ ਕਾਰਵਾਈ ਕੀਤੀ ਸੀ